ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਬਿਹਾਗੜਾ ਮਹਲਾ ਨੌਵਾਂ। ਹਰਿ ਕੀ ਗਤਿ ਨਹਿ ਕੋਊ ਜਾਨੈ। ਜੋਗੀ ਜਤੀ ਤਪੀ ਪਚਿ ਹਾਰੇ ਅਰੁ ਬਹੁ ਲੋਗ ਸਿਆਨੇ। ਰਹਾਉ। ਛਿਨ ਮੈ ਰਾਉ ਰੰਕ ਕਉ ਕਰਈ ਰਾਉ ਰੰਕ ਕਰਿ ਡਾਰੇ। ਰੀਤੇ ਭਰੇ ਭਰੇ ਸਖਨਾਵੈ ਯਹ ਤਾ ਕੋ ਬਿਵਹਾਰੇ। ਅਪਨੀ ਮਾਇਆ ਆਪ ਪਸਾਰੀ ਆਪੈ ਦੇਖਣਹਾਰਾ। ਨਾਨਾ ਰੂਪੁ ਧਰੇ ਬਹੁ ਰੰਗੀ ਸਭ ਤੇ ਰਹੈ ਨਿਆਰਾ। ਅਗਨਤ ਅਪਾਰ ਅਲਖ ਨਿਰੰਜਨ ਜਿਹ ਸਭ ਜਗੁ ਭਰਮਾਇਓ। ਸਗਲ ਭਰਮ ਤਜਿ ਨਾਨਕ ਪ੍ਰਾਣੀ ਚਰਨਿ ਤਾਹਿ ਚਿਤੁ ਲਾਇਓ। ਸਗਲ ਭਰਮ ਤਜਿ ਨਾਨਕ ਪ੍ਰਾਣੀ ਚਰਨਿ ਤਾਹਿ ਚਿਤੁ ਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਰਲ ਮਿਲ ਕੇ ਸਮਝਣ ਦਾ ਯਤਨ ਕਰ ਰਹੇ ਹਾਂ। ਅੱਜ ਬਿਹਾਗੜਾ ਰਾਗ ਦੇ ਵਿੱਚ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਸ਼ਬਦ ਹੈ, ਉਹ ਆਪਾਂ ਪਾਠ ਰੂਪ ਵਿੱਚ ਸੁਣਿਆ ਹੈ। ਸ਼ਬਦ ਦਾ ਭਾਵ ਇਹੀਓ ਹੈ, ਸਾਡੀ ਬੁੱਧੀ ਸੀਮਤ ਹੈ, ਪਰਮਾਤਮਾ ਜਿਹੜਾ ਉਹ ਇਸ ਬੁੱਧੀ ਤੋਂ ਪਾਰ ਹੈ। ਜਾਂ ਆਪਾਂ ਸੌਖੇ ਢੰਗ ਨਾਲ ਕਹਿ ਲਈਏ ਵੀ ਉਹ ਵੱਡਾ ਹੈ ਤੇ ਬੁੱਧੀ ਛੋਟੀ ਹੈ। ਅਸੀਂ ਉਹਨੂੰ ਆਪਣੀ ਬੁੱਧੀ ਦੇ ਵਿੱਚ ਸਮਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਮਾ ਨਹੀਂ ਪਾ ਰਹੇ। ਤੇ ਇਹਦਾ ਹੱਲ ਇਹੀਓ ਹੈ ਕਿ ਇਹ ਜਿਹੜੀ ਬੁੱਧੀ ਹੈ ਇਹ ਉਹਦੇ ਅੱਗੇ ਭੇਟ ਕਰ ਦਿੱਤੀ ਜਾਏ, ਇਹ ਉਹਦੇ ਵਿੱਚ ਸਮਾ ਸਕਦੀ ਹੈ। ਨਦੀਆਂ ਸਾਗਰਾਂ ਦੇ ਵਿੱਚ ਲੀਨ ਹੁੰਦੀਆਂ ਨੇ ਜਾ ਕੇ, ਸਾਗਰ ਨਦੀਆਂ ਦੇ ਵਿੱਚ ਕਦੇ ਵੀ ਲੀਨ ਨਹੀਂ ਹੁੰਦੇਗੇ। ਅੰਸ਼ ਸਾਗਰ ਕੋਲ ਵੀ ਉਹੀਓ ਹੈ, ਨਦੀ ਕੋਲ ਵੀ ਉਹੀਓ ਹੈ, ਪਰ ਸਾਗਰ ਹੈ ਜਿਹੜਾ ਉਹ ਬੇਅੰਤ ਹੈ, ਉਹਦੇ ਚ ਪਤਾ ਨਹੀਂ ਕਿੰਨੀਆਂ ਕੁ ਨਦੀਆਂ ਨੇ ਜਿਹੜੀਆਂ ਉਹ ਆ ਕੇ ਸਮਾ ਜਾਂਦੀਆਂ ਨੇ। ਬੜੀ ਸੁੰਦਰ ਸਾਖੀ ਹੈ, ਤੁਸੀਂ ਸਾਰਿਆਂ ਨੇ ਸੁਣੀ ਹੋਈ ਹੈ ਵੀ ਇੱਕ ਦਾਨਾ ਸੱਜਣ ਹੈ ਜਿਹੜਾ ਉਹ ਸਮੁੰਦਰ ਦੇ ਕਿਨਾਰੇ ਦੇ ਉੱਤੇ ਬੈਠਾ ਹੋਇਆ ਸੀਗਾ ਤੇ ਸੋਚ ਰਿਹਾ ਸੀ ਜੀਵਨ ਦੀ ਸਫਲਤਾ ਦੇ ਬਾਰੇ ਦੇ ਵਿੱਚ।
ਤੇ ਉਹ ਦੇਖਦਾ ਵੀ ਇੱਕ ਬੱਚਾ ਹੈ ਜਿਹਦੇ ਹੱਥ ਦੇ ਵਿੱਚ ਇੱਕ ਗੜਵੀ ਫੜੀ ਹੋਈ ਹੈ ਤੇ ਵਾਰ-ਵਾਰ ਉਹ ਸਮੁੰਦਰ ਦੇ ਵਿੱਚੋਂ ਭਰਦਾ ਹੈ ਤੇ ਡੋਲ੍ਹ ਦਿੰਦਾ ਹੈ। ਹੁਣ ਉਹਦੇ ਅੰਦਰ ਰੁਚੀ ਹੋਈ, ਉਹਨੇ ਬੱਚੇ ਨੂੰ ਜਾ ਕੇ ਪੁੱਛਿਆ ਵੀ ਕੀ ਕਰ ਰਿਹਾ ਹੈ? ਤੇ ਬੱਚੇ ਨੇ ਆਖਿਆ ਵੀ ਮੈਂ ਸਮੁੰਦਰ ਨੂੰ ਆਪਣੇ ਇਸ ਬਰਤਨ ਦੇ ਵਿੱਚ ਪਾਉਣਾ ਚਾਹੁੰਦਾ ਹਾਂ। ਉਹ ਮੁਸਕਰਾ ਪਿਆ, ਕਹਿਣ ਲੱਗਾ ਵੀ ਬੱਚੇ, ਸਮੁੰਦਰ ਕਦੇ ਵੀ ਗੜਵੀਆਂ ਦੇ ਵਿੱਚ ਥੋੜ੍ਹੀ ਪੈ ਸਕਦੇ ਆ, ਇਹ ਤੇ ਬਹੁਤ ਛੋਟੀ ਜਿਹੀ ਚੀਜ਼ ਹੈ ਤੇ ਸਮੁੰਦਰ ਬਹੁਤ ਵਿਸ਼ਾਲ ਹੈ, ਸਮੁੰਦਰ ਇਹਦੇ ਵਿੱਚ ਨਹੀਂ ਜੇ ਸਮਾ ਸਕਦਾ। ਬੱਚੇ ਨੇ ਕੁਛ ਛਿਣ ਦੇ ਵਾਸਤੇ ਸੋਚਿਆ ਤੇ ਫਿਰ ਉਹ ਜਿਹੜੀ ਗੜਵੀ ਸੀ ਉਹ ਸਮੁੰਦਰ 'ਚ ਵਗਾ ਮਾਰੀ ਤੇ ਮੁਸਕਰਾ ਕੇ ਕਹਿਣ ਲੱਗਾ, ਫਿਰ ਕੀ ਹੋਇਆ, ਜੇ ਸਮੁੰਦਰ ਇਸ ਗੜਵੀ ਵਿੱਚ ਨਹੀਂ ਸਮਾ ਸਕਦਾ, ਇਹ ਗੜਵੀ ਤੇ ਸਮੁੰਦਰ ਦੇ ਵਿੱਚ ਸਮਾ ਸਕਦੀ ਹੈ। ਤੇ ਉਸ ਦਾਨੇ ਪ੍ਰਦਾਨੇ ਨੇ ਉਸ ਬੱਚੇ ਨੂੰ ਘੁੱਟ ਕੇ ਕਲਾਵੇ ਵਿੱਚ ਲੈ ਲਿਆ ਕਿ ਤੂੰ ਮੇਰਾ ਬਹੁਤ ਵੱਡਾ ਮਸਲਾ ਹੱਲ ਕਰ ਦਿੱਤਾ ਹੈ। ਸ਼ਾਇਦ ਇਹ ਗੱਲ ਸਾਡੀ ਸਮਝ ਵਿੱਚ ਆ ਜਾਏ। ਪਰਮੇਸ਼ਰ ਬੇਅੰਤ ਹੈ ਜੀ, ਤੇ ਉਹਦੇ ਮਾਰਗ ਦੇ ਉੱਤੇ ਟੁਰਨ ਤੋਂ ਰੋਕਣ ਦੇ ਲਈ ਜਿਹੜੀ ਮਾਇਆ ਹੈਗੀ ਹੈ ਉਹ ਵੀ ਬਹੁਤ ਬਲਸ਼ਾਲੀ ਹੈ, ਕਿਉਂਕਿ ਪਰਮੇਸ਼ਰ ਵੱਲੋਂ ਹੀ ਇਹਨੂੰ ਪੈਦਾ ਕੀਤਾ ਗਿਆ ਹੈ। ਜੇ ਹਰਡਲ ਹੈ ਸਾਡੇ ਰਸਤੇ ਦੀ, ਇਹਨੂੰ ਪਾਰ ਕਰਕੇ ਇਹਨੂੰ ਜਿੱਤ ਕੇ ਹੀ ਅਸੀਂ ਪਰਮੇਸ਼ਰ ਦੇ ਤੱਕ ਪਹੁੰਚ ਸਕਦੇ ਹੈਗੇ ਹਾਂ ਜੀ। ਇਹ ਇੱਕ ਖੇਡ ਹੈ ਜੀ, ਉਹ ਹਰ ਇੱਕ ਬੰਦੇ ਨੂੰ ਖੇਡਣੀ ਪਏਗੀ ਜੀ, ਇਹ ਜ਼ਰੂਰੀ ਹੈ। ਤੇ ਕੋਈ ਈਜ਼ੀ ਨਹੀਂ ਗਾ ਜੇ ਅਸੀਂ ਸੋਚੀਏ ਨਾ ਵੀ ਹਾਂ ਮਾਇਆ ਨੂੰ ਜਿੱਤ ਲੈਣਾ ਬਹੁਤ ਸੌਖਾ ਹੈ, ਨਹੀਂ। ਇਹ ਬੁੱਧੀ ਦੇ ਅੰਦਰ ਕਈ ਤਰ੍ਹਾਂ ਦੇ ਸ਼ੰਕੇ, ਭਰਮ ਖੜੇ ਕਰ ਦਿੰਦੀ ਹੈ, ਬੰਦਾ ਤਰਕ ਵਿਤਰਕ ਦੇ ਵਿੱਚ ਵੀ ਪੈ ਜਾਂਦਾ ਹੈਗਾ। ਪਰ ਸੱਚੀ ਗੱਲ ਇਹ ਹੈ ਵੀ ਪਰਮਾਰਥ ਪੂਰਨ ਰੂਪ ਦੇ ਵਿੱਚ ਸਮਰਪਿਤ ਭਾਵਨਾ ਦੀ ਮੰਗ ਕਰਦਾ ਹੈਗਾ ਜੀ। ਸਾਨੂੰ ਵਾਹਿਗੁਰੂ ਦੇ ਉੱਤੇ ਭਰੋਸਾ ਹੋਣਾ ਚਾਹੀਦਾ ਹੈ ਕਿ ਕੇਵਲ ਤੇ ਕੇਵਲ ਮੇਰਾ ਵਾਹਿਗੁਰੂ ਹੈ ਜਿਹੜਾ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈਗਾ। ਉਹਦਾ ਪਾਰਾਵਾਰ ਕੋਈ ਨਹੀਂ ਪਾ ਸਕਦਾਗਾ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹਨੂੰ ਦੱਸਿਆ ਨਹੀਂ ਜਾ ਸਕਦਾ। ਸਾਡੇ ਕੋਲ ਲਫ਼ਜ਼ ਘੱਟ ਸਕਦੇ। ਹੋ ਸਕਦਾ ਮੈਂ ਵੀ ਹੁਣ ਤੁਹਾਡੇ ਨਾਲ ਸਾਂਝ ਪਾ ਰਿਹਾ ਨਾ, ਮੇਰੇ ਬੜੇ ਸੀਮਤ ਜਿਹੇ ਲਫ਼ਜ਼ ਹੈਗੇ ਆ, ਉਹਦੀ ਬੇਅੰਤਤਾਈ ਨੂੰ ਮੈਂ ਬਿਆਨ ਨਹੀਂ ਕਰ ਸਕਦਾ ਗਾ। ਜੇ ਮੈਂ ਕਰਾਂਗਾ ਵੀ ਨਾ, ਜਾਂ ਕਰ ਵੀ ਰਿਹਾ ਕਹਿ ਲਈਏ, ਤੇ ਸਿਰਫ ਜਿੰਨੀ ਕੁ ਮੇਰੀ ਸਮਝ ਹੈਗੀ ਆ, ਤੇ ਇਹ ਵੀ ਕੋਈ ਜ਼ਰੂਰੀ ਨਹੀਂ ਕਿ ਮੇਰੀ ਸਮਝ ਅਖੀਰ ਹੋਵੇ। ਇੱਕੋ ਹੀ ਵਸਤੂ ਹੈ, ਉਹਨੂੰ ਚਾਰ ਬੰਦਿਆਂ ਦੇ ਸਾਹਮਣੇ ਰੱਖ ਦਿਓ ਵੀ ਇਹਨੂੰ ਦੇਖੋ, ਇਹਦਾ ਨਿਰਣਾ ਕਰੋ, ਤੁਹਾਨੂੰ ਚਾਰਾਂ ਕੋਲੋਂ ਹੀ ਵੱਖੋ ਵੱਖਰੇ ਵਿਚਾਰ ਪ੍ਰਾਪਤ ਹੋ ਜਾਣਗੇ। ਤੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਵੀ ਸਿਰਫ ਇਹਦਾ ਠੀਕ ਹੈ ਤੇ ਦੂਜੇ ਦਾ ਗਲਤ ਹੈ।
ਪਰਮੇਸ਼ਰ ਦੇ ਬਾਰੇ ਚ ਵੀ ਅਨੁਭਵ ਹੈ ਜੀ, ਤੇ ਇਹ ਵੀ ਠੀਕ ਹੈ, ਇਸ ਮਾਰਗ ਦੇ ਉੱਤੇ ਪਾਖੰਡ, ਭਰਮ, ਕਰਮ ਕਾਂਡ ਵੀ ਬਹੁਤ ਹੈ ਜੀ, ਦਿਖਾਵਾ ਵੀ ਬਹੁਤ ਹੈ ਜੀ। ਇਹ ਮਨੁੱਖ ਦੀ ਇੱਕ ਫਿਤਰਤ ਹੈ ਜੀ, ਉਹਦੇ ਅੰਦਰ ਛਲ ਕਪਟ ਹੈ ਨਾ ਜਿਹੜਾ, ਉਹ ਪਿਆ ਹੋਇਆ ਤੇ ਉਹ ਕਰਦਾ ਹੈ। ਹੁਣ ਗੁਰੂ ਸਾਹਿਬ ਨੇ ਤੇ ਬਾਣੀ ਦੇ ਵਿੱਚ ਸਾਨੂੰ ਇੱਥੇ ਦੱਸਿਆ ਵੀ ਹਰਿ ਕੀ ਗਤਿ ਨਹਿ ਕੋਊ ਜਾਨੈ, ਜਿਹੜੀ ਰੱਬ ਜੀ ਦੀ ਸਮਰੱਥਾ ਹੈਗੀ ਹੈ ਉਹ ਕੋਈ ਬਿਆਨ ਨਹੀਂ ਕਰ ਸਕਦਾ, ਕੋਈ ਨਹੀਂ ਜਾਣਦਾ ਪਰਮੇਸ਼ਰ ਜੀ ਕਿੱਡੇ ਨੇ, ਉਹਨਾਂ ਦੀ ਬੇਅੰਤਤਾਈ, ਉਹਨਾਂ ਦੀ ਸਮਰੱਥਾ ਕੋਈ ਨਹੀਂ ਜਾਣਦਾ। ਐਸਾ ਨਹੀਂ ਕਿ ਜਾਣਨ ਦੀ ਕੋਸ਼ਿਸ਼ ਨਹੀਂ ਹੋਈ। ਮਹਾਰਾਜ ਕਹਿੰਦੇ ਜੋਗੀ ਜਤੀ ਤਪੀ ਪਚ ਹਾਰੇ ਅਰਬੋਂ ਲੋਕ ਸਿਆਣੇ। ਬੜੇ ਬੰਦਿਆਂ ਨੇ ਕੋਸ਼ਿਸ਼ ਕੀਤੀ ਹੈ ਵੀ ਅਸੀਂ ਕੋਈ ਪਾਰਾਵਾਰ ਲੱਭ ਸਕੀਏ, ਅਸੀਂ ਕੋਈ ਦੱਸ ਸਕੀਏ, ਪਰ ਸੱਚੀ ਗੱਲ ਇਹ ਹੈ ਬਈ ਜੋ ਉਤਰਦਾ ਗਿਆ ਹੈ ਉਹ ਸਮਾਉਂਦਾ ਗਿਆ ਹੈ। ਨਦੀ ਨੂੰ ਜਦੋਂ ਸਾਗਰ ਦੇ ਵਿੱਚ ਜਾ ਕੇ ਮਿਲਦੀ ਹੈ ਨਾ, ਫਿਰ ਕੋਈ ਵਖਰਿਆ ਨਹੀਂ ਸਕਦਾ ਗਾ, ਬਸ ਲੀਨ ਹੋ ਗਈ ਉਹਦੇ ਅੰਦਰ। ਬੜੇ ਲੋਕ ਸਨ ਜਿਹੜੇ ਲੱਭਣ ਲਈ ਤੁਰੇ, ਜਿਨ੍ਹਾਂ ਦਾ ਰਾਹ ਠੀਕ ਸੀ ਉਹਨਾਂ ਨੂੰ ਪ੍ਰਾਪਤੀ ਵੀ ਹੋਈ ਹੈ, ਤੇ ਜਿਨ੍ਹਾਂ ਦੇ ਰਾਹ ਤੇ ਉੱਦਮ ਦੇ ਵਿੱਚ ਕਮੀਆਂ ਸਨ ਉਹ ਰਹਿ ਗਏ। ਸਾਰੀਆਂ ਨਦੀਆਂ ਥੋੜ੍ਹੀ ਸਾਗਰ ਤੱਕ ਪਹੁੰਚ ਜਾਂਦੀਆਂ ਨੇ, ਸੁੱਕ ਜਾਂਦੀਆਂ ਨੇ ਵਿਚਕਾਰ ਹੀ। ਸੋ ਗੁਰੂ ਸਾਹਿਬ ਦੱਸਦੇ ਆ, ਕਹਿਣ ਲੱਗੇ ਪਰਮੇਸ਼ਰ ਤੇ ਏਡਾ ਸਮਰੱਥਾਵਾਨ ਹੈ, ਛਿਨ ਮੈਂ ਰਾਉ ਰੰਕ ਕੋ ਕਰੀ ਰਾਉ ਰੰਕ ਕਰ ਡਾਰੇ। ਉਹ ਇੱਕ ਛਿਨ ਦੇ ਅੰਦਰ ਰਾਜੇ ਨੂੰ ਭਿਖਾਰੀ ਬਣਾ ਸਕਦਾ ਹੈ, ਭਿਖਾਰੀ ਨੂੰ ਰਾਜਾ ਬਣਾ ਸਕਦਾ ਹੈ। ਸਾਡੀ ਤਾਰੀਖ ਦੇ ਅੰਦਰ ਇੱਕ ਨਹੀਂ ਬੇਅੰਤ ਇਹੋ ਜਿਹੀਆਂ ਘਟਨਾਵਾਂ ਪਈਆਂ ਨੇ, ਤੇ ਦੁਨੀਆ ਦੀ ਤਾਰੀਖ ਦੇ ਵਿੱਚੋਂ ਵੀ ਕੱਢੀਆਂ ਜਾ ਸਕਦੀਆਂ ਨੇ। ਉਹਨਾਂ ਦੇ ਕਾਰਨ, ਉਹਨਾਂ ਦੀ ਵਜ੍ਹਾ ਅਸੀਂ ਆਪਣੇ ਬੌਧਿਕ ਤਲ ਉੱਤੇ ਜੋ ਮਰਜ਼ੀ ਪੇਸ਼ ਕਰੀ ਜਾਈਏ, ਪਰ ਹੈ ਵਾਹਿਗੁਰੂ ਦਾ ਹੁਕਮ ਹੈ, ਸਭ ਚੀਜ਼ ਉਹਦੇ ਹੁਕਮ ਦੇ ਵਿੱਚ ਹੈ। ਰੀਤੇ ਭਰੇ ਭਰੇ ਸਖਨਾਵੇ ਯਹ ਤਾਕੋ ਵਿਵਹਾਰੇ। ਇਹ ਉਹਦਾ ਸੁਭਾਅ ਹੈ, ਭਰੇ ਭਾਂਡਿਆਂ ਨੂੰ ਵੀ ਖਾਲੀ ਕਰ ਦਿੰਦਾ ਹੈ ਤੇ ਖਾਲੀ ਭਾਂਡਿਆਂ ਨੂੰ ਵੀ ਭਰ ਦਿੰਦਾ ਹੈ।
ਭਗਤ ਕਬੀਰ ਸਾਹਿਬ ਨੇ ਵੀ ਇੱਕ ਜਗ੍ਹਾ ਦੇ ਉੱਤੇ ਜ਼ਿਕਰ ਕੀਤਾ ਹੈ ਨਾ, ਕਹਿੰਦੇ ਮੇਰਾ ਮਾਲਕ ਹੈ ਹੀ ਇਹੋ ਜਿਹਾ, ਜਲ ਤੇ ਥਲ ਕਰ। ਜਿੱਥੇ ਕਦੇ ਪਾਣੀ ਦੇ ਸੋਮੇ ਵਗਦੇ ਸਨ ਉੱਥੇ ਧਰਤੀ ਪ੍ਰਗਟ ਕਰ ਦਿੰਦਾ ਹੈ। ਆਪਾਂ ਦੇਖਿਆ ਦਰਿਆਵਾਂ ਨੇ ਕਿੰਨੇ ਰਾਹ ਬਦਲੇ ਨੇ। ਥਲ ਤੇ ਕੂਆਂ, ਉੱਥੇ ਖੂਹ ਪੈਦਾ ਹੋ ਜਾਂਦੇ ਨੇ। ਤੇ ਇੰਨਾ ਹੀ ਨਹੀਂ, ਕੂਪ ਤੇ ਮੇਰ ਕਰਾਵੇ, ਖੂਹ ਵਾਲੀਆਂ ਥਾਵਾਂ ਦੇ ਉੱਤੇ ਪਹਾੜ ਪ੍ਰਗਟ ਹੋ ਜਾਂਦੇ ਆ। ਧਰਤੀ ਤੇ ਆਕਾਸ਼ ਚੜਾਵੇ, ਚੜ੍ਹੈ ਆਕਾਸ਼ ਗਿਰਾਵੇ। ਦੱਸਿਆ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਖਦਾਰੀ। ਇਹ ਸਭ ਵਾਹਿਗੁਰੂ ਦੇ ਹੁਕਮ ਹੈ, ਕੁਛ ਵੀ ਕਰ ਸਕਦਾ ਹੈ। ਸਾਨੂੰ ਉਹਦੇ ਉੱਤੇ ਭਰੋਸਾ, ਵਿਸ਼ਵਾਸ ਹੈ ਜਿਹੜਾ ਮਨ 'ਚ ਦ੍ਰਿੜ ਕਰਨਾ ਪਏਗਾ। ਚੰਗਾ ਕਰਨ ਦਾ ਸੰਕਲਪ ਵੀ ਹੈ ਨਾ ਜਿਹੜਾ, ਇਹ ਉਹਦੀ ਬਖਸ਼ਿਸ਼ ਦੇ ਨਾਲ ਹੀ ਪੈਦਾ ਹੁੰਦਾ ਹੈ। ਗੁਰੂ ਦੀ ਪ੍ਰਾਪਤੀ ਦਾ ਖਿਆਲ ਵੀ ਉਹਦੀ ਰਹਿਮਤ ਹੈ, ਗੁਰੂ ਦੀ ਪ੍ਰਾਪਤੀ ਵੀ ਉਹਦੀ ਬਖਸ਼ਿਸ਼ ਹੈ। ਆਪਣੀ ਮਾਇਆ ਆਪ ਪਸਾਰੀ ਆਪੇ ਦੇਖਣਹਾਰਾ। ਇਹ ਸਾਰਾ ਖੇਡ ਤਮਾਸ਼ਾ ਉਹਨੇ ਆਪ ਹੀ ਫੈਲਾਇਆ ਹੋਇਆ ਹੈ, ਆਪ ਹੀ ਉਹਨੇ ਗੁਣ ਔਗਣ ਪੈਦਾ ਕੀਤੇ ਹੋਏ ਨੇ ਤੇ ਬੈਠ ਕੇ ਆਰਾਮ ਨਾਲ ਸਾਰੀ ਖੇਡ ਨੂੰ ਦੇਖ ਰਿਹਾ ਹੈ। ਪੋਜ਼ਿਟਿਵ ਨੈਗੇਟਿਵ ਥਿੰਕਿੰਗ ਉਹਨੇ ਆਪ ਬਖਸ਼ਿਸ਼ ਕੀਤੀ ਹੋਈ ਹੈ, ਚੇਤਨਤਾ ਉਹਨੇ ਆਪ ਬਖਸ਼ਿਸ਼ ਕੀਤੀ, ਦੇਖ ਰਿਹਾ ਉਹ ਆਸਣ ਲਾ ਕੇ ਆਪਣਾ ਕਰ ਆਸਣ ਡਿਠੋ ਚਾਉ ਹੈ। ਨਾਨਾ ਰੂਪ ਧਰੇ ਬਹੁ ਰੰਗੀ, ਬੇਅੰਤ ਰੂਪਾਂ ਵਿੱਚ ਵਿਚਰ ਰਿਹਾ ਪ੍ਰਕਿਰਤੀ ਦੇ ਅੰਦਰ, ਸਭ ਤੇ ਰਹੇ ਨਿਆਰਾ। ਤੇ ਇਹ ਵੀ ਅਸਲੀਅਤ ਹੈ, ਸਾਰਿਆਂ ਤੋਂ ਹੀ ਨਿਰਲੇਪ ਹੈ, ਸਭ ਤੋਂ ਨਿਰਲੇਪ। ਇੱਕ ਉਹਦਾ ਕੋਈ ਖਾਸ ਰੂਪ ਨਹੀਂ ਹੈ, ਵਰਤ ਸਾਰਿਆਂ ਚ ਰਿਹਾ ਤੇ ਨਿਰਲੇਪ ਵੀ ਸਾਰਿਆਂ ਤੋਂ। ਤੇ ਮਹਾਰਾਜ ਕਹਿੰਦੇ ਅਗਣਤ, ਜਿਹਦੇ ਗੁਣ ਗਿਣੇ ਹੀ ਨਹੀਂ ਜਾ ਸਕਦੇ ਕਿ ਅਪਾਰ, ਜਿਹਦਾ ਕੋਈ ਪਾਰਾਵਾਰ ਹੀ ਨਹੀਂਗਾ, ਅਲੱਖ ਜੋ ਬਿਆਨ ਤੋਂ ਵੀ ਪਰੇ ਹੈ ਜੀ, ਨਿਰੰਜਨ ਜਿਹੜਾ ਮਾਇਆ ਤੋਂ ਨਿਰਲੇਪ ਹੈ, ਜਿਹਦੇ ਤੇ ਮਾਇਆ ਦਾ ਕੋਈ ਲੇਪ ਨਹੀਂਗਾ, ਜਿਹੇ ਸਭ ਜਗ ਭਰਮਾਇਓ। ਕਹਿਣ ਲੱਗੇ ਵੇਖੋ ਉਸੇ ਨੇ ਸਾਰਾ ਜੱਗ ਹੈ ਜਿਹੜਾ ਉਹ ਭਰਮ ਚ ਪਾਇਆ ਹੋਇਆ ਹੈ, ਉਸੇ ਨੇ ਖੇਡ ਬਣਾਈ ਹੈ ਨਾ ਜੀ। ਸਗਲ ਭਰਮ ਤਜ ਨਾਨਕ ਪ੍ਰਾਣੀ ਚਰਨ ਤਾਹੇ ਚਿਤ ਲਾਇ। ਮਹਾਰਾਜ ਕਹਿੰਦੇ ਜ਼ਰੂਰਤ ਇਸ ਗੱਲ ਦੀ ਹੈ ਕਿ ਇਸ ਭਰਮ ਵਿੱਚੋਂ ਬਾਹਰ ਨਿਕਲਣਾ ਪਏਗਾ, ਸੰਸਾਰ ਦੇ ਮੋਹ ਵਿੱਚੋਂ ਬਾਹਰ ਨਿਕਲਣਾ ਪਏਗਾ। ਇਹ ਜਿਹੜਾ ਮਨ ਦੇ ਅੰਦਰ ਹਉਮੈ ਤੇ ਹੰਕਾਰ ਪੈਦਾ ਹੋ ਗਿਆ ਹੈ ਨਾ, ਕੀਤਾ ਉਸੇ ਨੇ। ਹਉਮੈ ਰੋਗ ਮਾਨੁਖ ਕੋ ਦੀਨਾ, ਇਹ ਹਉਮੈ ਦੇਣ ਵਾਲਾ ਵੀ ਤੇ ਉਹੀ ਹੋਆ ਨਾ। ਪਰ ਜੇ ਕਿਤੇ ਇਹ ਗੱਲ ਦੀ ਸਮਝ ਆ ਜਾਏ, ਮੋਹ ਤੇ ਪ੍ਰੇਮ ਦੀ ਸਮਝ ਆ ਜਾਏ, ਤੇ ਇਹ ਗੁਰੂ ਦੇ ਦੁਆਰਾ ਹੀ ਆ ਸਕਦੀ ਹੈ। ਇਸ ਲਈ ਮੈਂ ਹਮੇਸ਼ਾ ਕਹਿੰਦਾ, ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ। ਬਾਣੀ ਪੜ੍ਹ ਲੈਂਦੇ ਆ ਨਾ, ਇਹਦੇ ਲਈ ਵੀ ਉਹਦਾ ਸ਼ੁਕਰਾਨਾ ਕਰੀਏ। ਬਾਣੀ ਵਿਚਾਰ ਲੈਂਦੇ ਆ, ਇਹਦੇ ਲਈ ਵੀ ਉਹਦਾ ਸ਼ੁਕਰਾਨਾ ਕਰੀਏ। ਬਾਣੀ ਕੰਠ ਵੀ ਹੋ ਗਈ ਹੈ, ਇਹਦੇ ਲਈ ਵੀ ਉਹਦਾ ਸ਼ੁਕਰਾਨਾ ਕਰੀਏ। ਕਥਾ ਕੀਰਤਨ ਕਰ ਲੈਂਦੇ ਆ, ਇਹਦੇ ਲਈ ਵੀ ਉਹਦਾ ਸ਼ੁਕਰਾਨਾ ਕਰੀਏ। ਪਰ ਚੇਤਾ ਰੱਖਣਾ, ਇਹ ਕੋਈ ਜ਼ਰੂਰੀ ਨਹੀਂ ਇੰਨਾ ਕੁਝ ਕਰਕੇ ਗੁਰੂ ਮਿਲ ਹੀ ਗਿਆ ਹੈ ਜੀ। ਕਈ ਵਾਰੀ ਇਹ ਚੀਜ਼ਾਂ ਸਿਰਫ ਮੂੰਹ ਤੱਕ ਸੀਮਤ ਹੁੰਦੀਆਂ ਨੇ। ਉਸ ਦਿਨ ਗੁਰੂ ਮਿਲਿਆ ਆਖਿਆ ਜਾ ਸਕਦਾ ਹੈ ਜਿੱਦੇ ਸਿਰਫ ਗੱਲਾਂ ਮੂੰਹ ਤੋਂ ਨਹੀਂ ਹੋ ਰਹੀਆਂ, ਕਰਮਾਂ ਚੋਂ ਵੀ ਪ੍ਰਗਟ ਹੋ ਰਹੀਆਂ ਨੇ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ, ਜਿੱਦੇ ਜੀਵਨ ਬਾਣੀ ਵਾਂਗ ਹੋ ਜਾਂਦਾ ਹੈ, ਬਾਣੀ ਦੀ ਮਹਿਕ ਜੀਵਨ ਵਿੱਚੋਂ ਆਉਂਦੀ ਹੈ, ਤੇ ਉਹਦੇ ਤੇ ਸੱਚੀ ਗੱਲ ਹੈ, ਫੇਰ ਕੋਈ ਵਪਾਰ ਕਰਨ ਗਿਆ ਵੀ ਕਿਸੇ ਰਾਜੇ ਨੂੰ ਸਿੱਖ ਬਣਾ ਸਕਦਾ ਹੈ, ਉਹਦੇ ਸਿੱਖੀ ਫੈਲੇਗੀ। ਇਸ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਸਾਡੇ ਕੋਲੇ। ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਅਕਾਲ ਪੁਰਖ ਕੋਲੋਂ ਗੁਰੂ ਦਾ ਮਿਲਾਪ ਮੰਗ ਸਕੀਏ। ਪਰਮੇਸ਼ਰ ਸਮਰੱਥ ਹੈ ਜੀ, ਉਹ ਕੁਝ ਵੀ ਕਰ ਸਕਦਾ ਹੈ। ਉਹਦੇ ਉੱਤੇ ਵਿਸ਼ਵਾਸ ਚਾਹੀਦਾ, ਉਹਦੇ ਉੱਤੇ ਭਰੋਸਾ ਚਾਹੀਦਾ। ਸਿੱਖ ਹਰ ਰੋਜ਼ ਅਰਦਾਸ ਦੇ ਵਿੱਚ ਇਹਨਾਂ ਦਾਤਾਂ ਨੂੰ ਮੰਗਦਾ ਹੈ, ਬਸ ਧਿਆਨ ਧਰਨਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।